ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਇੱਕ ਹਫ਼ਤਾ ਬਾਅਦ ਇਹ ਨਗਰ ਕੀਰਤਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਪਹੂਵਿੰਡ ਵਿਖੇ ਪਹੁੰਚਦਾ। ਇਸ ਦਿਨ ਰੋਡ ਪਾਰ ਕਰਨਾ ਬੜਾ ਕਠਿਨ ਹੋ ਜਾਂਦਾ, ਕਿਉਂਕਿ ਸੰਗਤ ਇੰਨੀ ਜ਼ਿਆਦਾ ਹੁੰਦੀ ਹੈ। ਦੋਨੋਂ ਸਾਈਡ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਸੰਗਤ ਦਾ ਪਿਆਰ ਆਪ ਜੀ ਦੇ ਨਾਲ ਸਾਂਝਾ ਕਰਦੇ ਪਏ ਆ Sangat Aid ਵੱਲੋਂ। ਤੇ ਸੰਗਤਾਂ ਦੀ ਸਹੂਲਤ ਵਾਸਤੇ, ਸੰਗਤਾਂ ਦੀ ਸਿਹਤ ਨੂੰ ਦੇਖਦੇ ਹੋਏ ਉਹਨਾਂ ਦੀ ਸਹੂਲਤ ਵਾਸਤੇ Sangat Aid ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਬਾਬਾ ਜੀ ਦੀ ਸੰਗਤ ਵਾਸਤੇ। ਪਿੰਡ ਝਬਾਲ ਦੀ ਸੰਗਤ, ਸਾਰੀ ਸੰਗਤ ਦੇ ਸਹਿਯੋਗ ਨਾਲ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਮੈਡੀਕਲ ਕੈਂਪ ਲਗਾਇਆ ਗਿਆ। ਇਹ ਗੁਰੂ ਦੀਆਂ ਸੰਗਤਾਂ ਦਾ ਗੁਰੂ ਨਾਲ ਪਿਆਰ ਆ। ਵੇਖੋ, ਆਪਣੇ ਆਪਣੇ ਵਾਹਨ ਜਿਹੜੇ ਸਜਾ ਕੇ ਮਹਾਰਾਜ ਜੀ ਦੇ ਨਾਲ ਪਿਆਰ, ਆਪਣਾ ਅਕੀਦਾ ਭੇਟ ਕਰ ਰਹੇ ਨੇ। ਬਾਬਾ ਜੀ ਦਾ ਸੋਹਣਾ, ਬਹੁਤ ਸੋਹਣਾ ਸਰੂਪ ਜਿਹੜਾ ਲਗਾਇਆ ਹੈ ਉੱਪਰ ਆਪਣੀ ਗੱਡੀ ਦੇ ਉੱਪਰ। ਆਪਾਂ ਇਸ ਟਾਈਮ ਅੰਮ੍ਰਿਤਸਰ ਰੋਡ ਤੇ ਖੜੇ ਆ। ਅੰਮ੍ਰਿਤਸਰ ਤੋਂ ਇਹ ਰਸਤਾ ਪਿੰਡ ਪਹੂਵਿੰਡ ਨੂੰ ਜਾ ਰਿਹਾ ਹੈ, ਖੇਮਕਰਨ ਰੋਡ ਹੈ ਜੀ ਇਹ। ਤੇ ਇਧਰੋਂ ਨਾਲ ਹੀ ਚੌਂਕ ਤੋਂ ਖੱਬੇ ਹੱਥ ਸ੍ਰੀ ਤਰਨਤਾਰਨ ਸਾਹਿਬ ਜੀ ਤੋਂ ਰੋਡ ਆਉਂਦਾ, ਉੱਥੋਂ ਵੀ ਨਗਰ ਕੀਰਤਨ, ਬਹੁਤ ਵੱਡਾ ਨਗਰ ਕੀਰਤਨ ਸੰਗਤਾਂ ਸਜਾ ਕੇ ਮਹਾਰਾਜ ਜੀ ਦੇ ਨਾਲ ਉੱਥੋਂ ਚੱਲ ਪਈਆਂ ਨੇ। ਉਹਦੇ ਵੀ ਦਰਸ਼ਨ ਆਪ ਜੀ ਨੂੰ ਕੁਝ ਦੇਰ ਤੱਕ ਕਰਾਵਾਂਗੇ। ਭਗਤ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਵੀ ਅੱਜ ਸਾਰੀ ਕਾਇਨਾਤ ਮਨਾ ਰਹੀ ਆ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ। ਅੰਮ੍ਰਿਤਸਰ ਤੋਂ ਲੈ ਕੇ ਰਸਤੇ ਵਿੱਚ ਜਿੰਨੇ ਵੀ ਪਿੰਡ ਆਉਂਦੇ ਨੇ, ਸਾਰੀਆਂ ਸੰਗਤਾਂ ਵੱਲੋਂ ਮਹਾਰਾਜ ਜੀ ਦੀਆਂ ਸੰਗਤਾਂ ਵਾਸਤੇ ਛਕਣ ਵਾਸਤੇ ਛੱਤੀ ਪ੍ਰਕਾਰ ਦੇ ਪਦਾਰਥ ਜਿਹੜੇ ਉਹ ਬਣਾਏ ਗਏ ਨੇ। ਪਕੌੜੇ, ਲੰਗਰ, ਸ਼ਾਇਦ ਗਿਣਤੀ ਨਹੀਂ ਹੋਏਗੀ ਅੱਜ।
ਲੜਦਾ ਹਰਿਮੰਦਰ, ਸੀਸ ਤਲੀ ਤੇ ਟਿਕਾਇਆ, ਲੜਦਾ ਹਰਿਮੰਦਰ ਆਇਆ।
ਆਪਣਾ ਬਚਨ ਪੁਗਾਇਆ, ਇਹੋ ਹੱਦ ਹੋ ਗਈਆ, ਤੇਰੇ ਸਿੰਘਾਂ ਦੇ ਸਿਦਕ ਵਾਲੀ।
ਸੋ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਭਾਈ ਰਣਜੀਤ ਸਿੰਘ ਜੀ, ਉਹ ਵੀ ਇੱਥੇ ਪਹੁੰਚੇ ਨੇ ਸਾਡੇ ਕੋਲ। ਜੀ ਆਇਆਂ ਆਖਦੇ ਹਾਂ Sangat Aid ਵੱਲੋਂ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਉਹ ਵੀ ਸਾਡੇ ਕੋਲ ਇੱਥੇ ਪਹੁੰਚੇ ਨੇ, ਸੰਗਤ ਦੇ ਦਰਸ਼ਨ ਕਰ ਰਹੇ ਨੇ। ਜੋ ਸੰਗਤ ਨੇ ਸੇਵਾ ਇੱਥੇ ਲਾਈ ਹੋਈ ਆ ਸੰਗਤ ਦੀ ਸਿਹਤ ਸਹੂਲਤ ਵਾਸਤੇ ਮੈਡੀਕਲ ਕੈਂਪ, ਉਹਦੇ ਵਿੱਚ ਸੇਵਾ ਨਿਭਾਉਣ ਵਾਸਤੇ ਪਿੰਡ ਝਬਾਲ ਤੋਂ ਡਾਕਟਰ ਪਹੁੰਚੇ ਨੇ, ਆਪਣੀ ਬੜੀ ਸੋਹਣੀ ਸੇਵਾ ਨਿਭਾ ਰਹੇ ਨੇ ਗੁਰੂ ਦੀਆਂ ਸੰਗਤਾਂ ਵਾਸਤੇ।
ਦਾਸ ਕਟਾਵੇ ਅੰਗ ਦਸ ਦਸ ਕੇ, ਮਤੀ ਦਾਸ ਕਟਾਵੇ ਅੰਗ ਦਸ ਦਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬੜਾ ਹੀ ਭਾਗਾਂ ਵਾਲਾ ਦਿਨ ਆ। ਅੱਜ ਅੰਮ੍ਰਿਤਸਰ ਸਾਹਿਬ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਦਾ ਸਤਾਈ ਤਰੀਕ ਨੂੰ ਜਨਮ ਦਿਹਾੜਾ ਸੀ ਜੀ, ਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਅੱਜ ਇੱਕ ਤਰੀਕ ਨੂੰ ਅੰਮ੍ਰਿਤਸਰ ਸਾਹਿਬ ਤੋਂ ਪਹੂਵਿੰਡ ਸਾਹਿਬ ਚੱਲੀਆਂ ਜੀ। ਤੇ ਮੇਰੇ ਖਿਆਲ ਨਾਲ ਇੰਨਾ ਕੁ ਲੰਮਾ ਨਗਰ ਕੀਰਤਨ ਆ, ਪਤਾ ਨਹੀਂ ਕਿੰਨੇ ਘੰਟੇ ਰੁਕਣਾ ਪਊਗਾ ਸਾਨੂੰ। ਤੇ ਬੜੀ ਕਿਰਪਾ ਗੁਰੂ ਸਾਹਿਬ ਦੀ, ਇਧਰੋਂ ਤਰਨਤਾਰਨ ਸਾਹਿਬ ਤੋਂ ਧੰਨ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੇ ਸ਼ਹਿਰ ਤੋਂ ਬੀਬੀ ਭਾਨੀ ਜੀ ਦਾ ਜਨਮ ਦਿਹਾੜੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਬਾਸਰ ਕੇ ਜਾ ਰਹੇ ਹਾਂ ਜੀ। ਇਧਰੋਂ ਵੀ ਨਗਰ ਕੀਰਤਨ ਆ ਰਿਹਾ, ਉਹ ਵੀ ਬਹੁਤ ਵੱਡਾ ਨਗਰ ਕੀਰਤਨ ਆ। ਦੇਖੋ ਕਿੰਨੀ ਅਪਾਰ ਕਿਰਪਾ ਗੁਰੂ ਸਾਹਿਬ ਦੀ। ਉਧਰੋਂ ਭਗਤ ਰਵਿਦਾਸ ਜੀ ਗੁਰੂ ਸਾਹਿਬ ਦੇ ਦੇ ਬਹੁਤ ਹੀ ਪਿਆਰੇ ਚੜ੍ਹਦੀ ਕਲਾ ਦੇ ਭਗਤ ਜੀ, ਉਹਨਾਂ ਦਾ ਵੀ ਨਾਲ ਹੀ ਅੱਜ ਜਨਮ ਦਿਹਾੜਾ ਜੀ। ਬੜੀ ਕਿਰਪਾ ਗੁਰੂ ਸਾਹਿਬ ਦੀ। ਵੇਖੋ ਜੀ ਕਿੰਨੀਆਂ ਖੁਸ਼ੀਆਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀਆਂ। ਸਾਡੇ ਪਿਆਰੇ ਵੀਰ ਜੀ, ਉਹਨਾਂ ਨੇ Sangat Aid ਵੱਲੋਂ ਕੈਂਪ ਲਾਇਆ ਜੀ। ਜਿਨ੍ਹਾਂ ਪਿਆਰਿਆਂ ਨੂੰ ਦਵਾਈਆਂ ਦੀ ਲੋੜ ਆ ਜੀ, ਜਿੱਦਾਂ ਕਿਸੇ ਦੇ ਸਿਰ ਦਰਦ ਹੁੰਦਾ ਜਾਂ ਕਿਸੇ ਕੋਲ ਜ਼ਿਆਦਾ ਖਾਧਾ ਪੀਤਾ ਜਾਂਦਾ ਜੀ, ਕੋਈ ਵੀ ਆ ਕੇ ਇੱਥੋਂ ਕੋਈ ਵੀ ਦਵਾਈ ਲੈ ਸਕਦਾ ਫ੍ਰੀ ਵਿੱਚ। ਬੜੀ ਕਿਰਪਾ ਗੁਰੂ ਸਾਹਿਬ ਦੀ, ਕਿਤੇ ਸੱਟ ਪੇੜ ਲੱਗ ਜੇ ਕਿਸੇ ਦੇ ਅੱਗੇ ਪੱਟੀ ਕਰਵਾ ਸਕਦਾ। ਬੜੀ ਕਿਰਪਾ। ਕੁਛ ਸਿੰਘ ਸੰਗਤਾਂ ਆ ਰਹੀਆਂ ਵਾ ਆਪਣੇ ਇਲਾਜ ਵਾਸਤੇ, ਸੰਗਤਾਂ ਆ ਰਹੀਆਂ ਕਿਉਂਕਿ ਇਕੱਠ ਇਹਨਾਂ ਵਾਸਤੇ ਵਿੱਚ ਕੋਈ ਮੋਟਰਸਾਈਕਲ ਤੋਂ ਡਿੱਗ ਪਿਆ, ਕਿਸੇ ਦਾ ਪੈਰ ਥੱਲੇ ਆ ਗਿਆ, ਕਿਸੇ ਦੀ ਲੱਤ ਪੀੜ ਹੋ ਗਈ, ਕਿਸੇ ਦਾ ਲੱਕ ਪੀੜ ਹੋ ਗਿਆ, ਕਿਸੇ ਦਾ ਸਿਰ ਪੀੜ ਹੋ ਗਿਆ। ਸਭ ਤੋਂ ਵੱਡੀ ਸੇਵਾ ਆ ਜੀ ਦਵਾਈਆਂ ਦੀ। ਇਹ Sangat Aid ਵੱਲੋਂ ਬਹੁਤ ਹੀ ਵੱਡਾ ਉਪਰਾਲਾ ਹਰ ਸਾਲ ਹੁੰਦਾ ਤੇ ਬੜੀ ਕਿਰਪਾ ਨਾਲ ਬਾਹਰੋਂ ਜਿਹੜੇ ਆਪਣੇ ਸਾਡੇ ਵੀਰ ਆ ਉਹ ਸੇਵਾ ਕਰਦੇ ਆ, ਬੜਾ ਹੀ ਧੰਨਵਾਦ ਕਰਦੇ ਆ ਉਹਨਾਂ ਦਾ। ਬੜੀ ਕਿਰਪਾ ਜੀ। ਇਹ ਕੰਮ ਇਕੱਲੇ ਬੰਦੇ ਦਾ ਨਹੀਂ ਆ ਜੀ। ਅਸੀਂ ਚਾਹੁੰਦੇ ਹਾਂ ਵੀ Sangat Aid ਨਾਲ ਵੱਧ ਤੋਂ ਵੱਧ ਸੰਗਤ ਜੁੜੇ, ਜਿਹਦੇ ਨਾਲ ਅਸੀਂ ਵੱਡੇ ਵੱਡੇ ਉਪਰਾਲੇ ਕਰੀਏ। ਮੈਂ ਆਪਣੇ ਭਰਾਵਾਂ ਦਾ, ਭਾਈ ਤਰਸੇਮ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੇ ਵੱਡੇ ਨਗਰ ਕੀਰਤਨ ਵਾਸਤੇ ਪ੍ਰਬੰਧ ਕੀਤਾ। ਦਵਾਈਆਂ ਦੇ ਢੇਰ ਲੱਗੇ ਪਿੱਛੇ, ਕੋਈ ਖਾਲੀ ਨਹੀਂ ਜਾਊਗਾ, ਕਿਉਂਕਿ ਚੀਜ਼ ਇਹ ਵੀ ਸਭ ਤੋਂ ਵਧੀਆ ਵਾ, ਜੇ ਕਿਸੇ ਦੇ ਕੰਮ ਆ ਜਾਵੇ। ਤੇ ਕੋਈ ਦਰਦਮੰਦ ਕੋਈ ਆਊਗਾ ਇੱਥੋਂ ਖਾਲੀ ਨਹੀਂ ਜਾਊਗਾ, ਕਿਉਂਕਿ ਕਈ ਸੰਗਤ ਇਹੋ ਜਿਹੇ ਹੁੰਦੇ ਜਿਹੜੇ ਪੈਸਾ ਨਹੀਂ ਘਰੋਂ ਲੈ ਕੇ ਆਉਂਦੇ। ਮੇਰੇ ਵਰਗੇ ਕੋਈ ਮਾੜੇ ਲੋਕ ਵੀ ਹੁੰਦੇ, ਥੋੜ੍ਹੇ ਜਿਹੜਾ ਗਰੀਬ ਬੰਦੇ ਜਿਨ੍ਹਾਂ ਕੋਲ ਮਾਇਆ ਨਹੀਂ ਹੁੰਦੀ ਜੇਬ 'ਚ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈ, ਘਰੋਂ ਭਾਵੇਂ ਖਾਲੀ ਜੇਬ ਆਏ ਨਾ, ਜੇ ਦਵਾਈ ਦੀ ਲੋੜ ਦਵਾਈ ਮਿਲਦੀ ਹੈ। ਲੰਗਰ ਖੁੱਲ੍ਹੇ ਲੱਗੇ ਹੋਏ ਆ, ਵੇਖੋ ਇੱਧਰ ਪਕੌੜਿਆਂ ਦੇ ਲੰਗਰ ਲੱਗੇ ਹੋਏ ਆ, ਕਿਤੇ ਜਲੇਬੀਆਂ ਦੇ ਲੰਗਰ ਲੱਗੇ ਆ, ਫਲਾਂ ਦੇ ਲੰਗਰ ਲੱਗੇ, ਸੰਤਰਿਆਂ ਦੇ ਲੰਗਰ ਲੱਗੇ ਆ। ਬੜੀ ਕਿਰਪਾ ਗੁਰੂ ਸਾਹਿਬ ਦੀ। ਗੁਰੂ ਸਾਹਿਬ ਇੱਦਾਂ ਹੀ ਚੜ੍ਹਦੀ ਕਲਾ ਰੱਖਣ। ਬਹੁਤ ਹੀ ਵਿਸ਼ਾਲ ਨਗਰ ਕੀਰਤਨ ਆ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਕੇ ਰੱਖਣ, ਇਹ ਇਦਾਂ ਹੀ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰਿਓ, ਭਾਈ ਹਰਜੀਤ ਸਿੰਘ ਜੀ ਸ੍ਰੀ ਤਰਨਤਾਰਨ ਸਾਹਿਬ ਜੀ ਤੋਂ ਜਿਹੜਾ ਨਗਰ ਕੀਰਤਨ ਚੱਲ ਰਿਹਾ, ਵੀ ਭਾਨੀ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸੰਬੰਧ ਵਿੱਚ ਨਗਰ ਕੀਰਤਨ ਆ ਰਿਹਾ, ਉਹਦੇ ਵੀ ਦਰਸ਼ਨ ਕਰਾਵਾਂਗੇ। ਭਾਈ ਗੁਰਮੀਤ ਸਿੰਘ ਜੀ ਸਾਡੇ ਨਾਲ ਜੁੜੇ ਨੇ, ਬਹੁਤ ਸਾਰੀਆਂ ਸੇਵਾਵਾਂ ਸਾਡੇ ਨਾਲ ਸਹਿਯੋਗ ਕਰਦੇ ਨੇ, ਚਾਹੇ ਉਹ ਰਾਸ਼ਨ ਪਾਣੀ ਦੀ ਸੇਵਾ ਹੋਵੇ, ਚਾਹੇ ਮੈਡੀਸਨ ਦੀ ਸੇਵਾ ਹੋਵੇ, ਹੜ੍ਹਾਂ ਵਿੱਚ ਵੀ ਬਹੁਤ ਸਾਥ ਦਿੱਤਾ ਤੇ ਅੱਜ ਵੀ ਇੱਥੇ ਪਹੁੰਚੇ ਨੇ ਸਾਡੇ ਕੋਲ ਮੈਡੀਕਲ ਕੈਂਪ ਵਿੱਚ। ਅੱਜ ਜ਼ਿੰਮੇਵਾਰੀਆਂ ਭਾਰੀਆਂ ਨੇ ਕਿਉਂਕਿ ਤਰਨਤਾਰਨ ਨੂੰ ਸੰਗਤ ਆਈ, ਉਹਨਾਂ ਦੇ ਨਾਲ ਵੀ ਇਹਨਾਂ ਚੱਲਣਾ, ਤੇ ਇੱਥੇ ਵੀ ਜਿਹੜੀ ਸੰਗਤ ਆ ਰਹੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ, ਉਹਨਾਂ ਦੀ ਸੇਵਾ ਵੀ ਆ, ਇੱਥੇ ਹਾਜ਼ਰੀ ਭਰ ਰਹੇ ਨੇ। ਦੋ ਸ਼ਬਦ ਅਸੀਂ ਬੇਨਤੀ ਕਰਾਂਗੇ ਸੰਗਤ ਨਾਲ ਜ਼ਰੂਰ ਸਾਂਝੇ ਕਰ ਲੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ ਭਾਵੇਂ ਹਾਂ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਦਰਸ਼ਨ ਕਰ ਰਹੇ ਹਾਂ ਨਗਰ ਕੀਰਤਨ ਦੇ, ਜੋ ਕਿ ਬਾਬਾ ਦੀਪ ਸਿੰਘ ਜੀ ਦੇ ਸਥਾਨ ਸ਼ਹੀਦਾਂ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਤੇ ਪਹੁਵਿੰਡ ਸਾਹਿਬ ਤੱਕ ਜੋ ਕਿ ਜਾ ਰਿਹਾ ਹੈ ਜੀ। ਤੇ ਬਹੁਤ ਹੀ ਵਿਸ਼ਾਲ ਨਗਰ ਕੀਰਤਨ ਹੈ, ਬਹੁਤ ਸੰਗਤਾਂ ਇਕੱਠ ਹੋਈਆਂ ਜੀ। ਆਪ ਜੀ ਦੇਖ ਸਕਦੇ ਹੋ, ਇਹ ਨਗਰ ਕੀਰਤਨ ਅੱਜ ਸਾਰਾ ਦਿਨ ਹੀ ਚੱਲਣਾ ਹੈ ਜੀ। ਭਾਈ ਸਾਹਿਬ ਜੀ ਦੱਸ ਰਹੇ ਨੇ ਕਿ ਜਿਵੇਂ ਰਾਤ ਦਾ ਸਮਾਂ ਇੱਕ ਵੱਜ ਜਾਣਾ, ਇਦਾਂ ਹੀ ਜੀ ਸੰਗਤ ਦੀ ਇਦਾਂ ਹੀ ਲਾਈਨ ਲੱਗੀ ਰਹਿਣੀ ਹੈ। ਵੇਖੋ ਸੰਗਤ ਦਾ ਕਿੰਨਾ ਪਿਆਰ ਹੈ ਗੁਰੂ ਸਾਹਿਬ ਦੇ ਪ੍ਰਤੀ। ਤੇ ਇੱਕ ਨਗਰ ਕੀਰਤਨ ਹੋਰ ਜੋ ਕਿ ਤਰਨਤਾਰਨ ਸਾਹਿਬ ਬੀਬੀ ਭਾਨੀ ਦੇ ਗੁਰਦੁਆਰੇ ਤੋਂ ਆਰੰਭ ਹੋ ਕੇ ਤੇ ਪਿੰਡ ਬਾਸਰਕੇ ਜਾ ਰਿਹਾ, ਉਹ ਵੀ ਅੱਡੇ ਝਬਾਲ ਵਿਖੇ ਪਹੁੰਚ ਚੁੱਕਿਆ ਹੈ। ਤੇ ਹੁਣ ਅਸੀਂ ਇੱਥੇ ਪਹੁੰਚੇ ਹਾਂ ਮੈਡੀਕਲ ਕੈਂਪ ਦੇ ਵਿੱਚ, ਜੋ ਕਿ Sangat Aid ਦੇ ਸਮੁੱਚੀ ਟੀਮ ਵੱਲੋਂ ਲਾਇਆ ਗਿਆ ਹੈ। ਸੋ ਮੈਂ ਧੰਨਵਾਦ ਕਰਦਾ ਹਾਂ Sangat Aid ਦੀ ਸਮੁੱਚੀ ਟੀਮ, ਜੋ ਕਿ ਦੇਸ਼ ਵਿਦੇਸ਼ਾਂ 'ਚ ਬੈਠੀ ਆਪਣਾ ਦਸਵੰਧ ਘੱਲ ਕੇ ਤੇ ਲੋੜਵੰਦਾਂ ਦੀ ਮਦਦ ਕਰਾ ਰਹੀ ਹੈ। ਜਿੱਦਾਂ ਕਿ ਆਪ ਜਾਣਦੇ ਹੋ, Sangat Aid team ਵੱਲੋਂ ਲੋੜਵੰਦਾਂ ਦੀ ਜਿਹੜੀ ਮੈਡੀਕਲ ਦੀ ਸੇਵਾ ਵੀ ਚੱਲਦੀ ਹੈ ਤੇ ਜਿੱਥੇ ਜਿੱਥੇ ਲੋੜ ਹੁੰਦੀ ਮੈਡੀਕਲ ਕੈਂਪ ਵੀ ਲੱਗਦੇ ਆ। ਕੁਝ ਦਿਨ ਪਹਿਲਾਂ ਹੜ੍ਹ ਬਹੁਤ ਜ਼ਿਆਦਾ ਪੰਜਾਬ 'ਚ ਹੀ ਆ ਗਏ ਸੀ। ਸੋ Sangat Aid ਦੀ ਟੀਮ ਵੱਲੋਂ ਬਹੁਤ ਮਤਲਬ ਮਿਹਨਤ ਕੀਤੀ ਗਈ ਹੈ। ਭਾਈ ਸਾਹਿਬ ਭਾਈ ਤਰਵੇ ਤਰਸੇਮ ਸਿੰਘ ਜੀ ਜੋ ਇੱਥੇ ਸਾਰਾ ਏਰੀਆ ਵੇਖਦੇ ਆ, ਦਿਨ ਰਾਤ ਇੱਕ ਕਰਕੇ ਸੰਗਤ ਦੀ ਸੇਵਾ 'ਚ ਲੱਗੇ ਰਹੇ ਆ। ਜਿੱਦਾਂ ਕਿ ਲੋੜਵੰਦ ਜਿਹੜੇ ਹੜ੍ਹਾਂ ਦੇ ਵਿੱਚ ਮਕਾਨ ਢਹਿ ਗਏ ਸੀਗੇ, ਉਹਨਾਂ ਦੀ ਵੀ ਸੇਵਾ ਹੋਈ ਹੈ। ਸੋ ਆਪ ਸਾਰੇ ਜਿਹੜੇ Sangat Aid ਦੀ ਟੀਮ ਦੇ ਸਹਿਯੋਗ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ। ਸੋ ਸਾਰਿਆਂ ਨੂੰ ਇਹੋ ਬੇਨਤੀ ਕਰਾਂਗੇ ਕਿ ਵੱਧ ਚੜ੍ਹ ਕੇ ਆਪਣੀ ਦਸਵੰਧ ਦਾ ਹਿੱਸਾ ਪਾਓ, ਤਾਂ ਜੋ ਇਹੋ ਜਿਹੀ ਮੈਡੀਕਲ ਕੈਂਪ ਲੱਗ ਸਕਣ, ਲੋੜਵੰਦ ਜਿਹੜਾ ਗਰੀਬ ਜਿਨ੍ਹਾਂ ਦੇ ਘਰ ਰਾਸ਼ਨ ਨਹੀਂ ਹੈ ਉਹਨਾਂ ਦੇ ਘਰ ਰਾਸ਼ਨ ਦੀ ਪਹੁੰਚ ਹੋ ਸਕੇ, ਅਤੇ ਜਿਹੜੇ ਲੋੜਵੰਦ ਪਰਿਵਾਰ ਨੇ ਜਿਨ੍ਹਾਂ ਨੂੰ ਮੈਡੀਕਲ ਦੀ ਲੋੜ ਹੈ, ਕੋਈ ਇਲਾਜ ਕਿਸੇ ਦਾ ਆਪਰੇਸ਼ਨ ਹੋਣਾ, ਜਿੱਦਾਂ ਕਿ ਸੰਗਤ ਜਿਹੜੀ ਟੀਮ ਅੱਗੇ ਵੀ ਕਰਾਉਂਦੀ ਆਉਂਦੀ ਆ, ਇਹੋ ਜਿਹੀ ਜਿਹੜੀ ਸੇਵਾਵਾਂ ਸਾਰੀ ਰਲ ਮਿਲ ਕੇ ਬਹੁਤ ਵਧੀਆ ਹੋ ਸਕੇ, ਉਹ ਸਹੀ ਲੇਖੇ ਲੱਗੇ, ਵੱਧ ਚੜ੍ਹ ਕੇ ਹਿੱਸਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਿਹਾੜੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਆਪਣਾ ਬਚਨ ਪੁਗਾਇਆ ਇਹੋ ਹੱਦ ਹੋ ਗਈਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆ। ਮਤੀ ਦਾਸ ਕਟਾਵੇ ਅੰਗ ਦਸ ਦਸ ਕੇ, ਮਤੀ ਦਾਸ ਕਟਾਵੇ ਅੰਗ ਦਸ ਦਸ ਕੇ।
ਦਾਸ ਕਟਾਵੇ ਅੰਗ ਦਸ ਦਸ ਕੇ, ਮਤੀ ਦਾਸ ਕਟਾਵੇ ਅੰਗ ਦਸ ਦਸ ਕੇ।
ਲੱਜੇ ਕਰਦੇ ਨੇ ਜ਼ੁਲਮ ਅੱਗੋਂ ਹੱਸ ਹੱਸ ਕੇ, ਲੱਜੇ ਕਰਦੇ ਨੇ ਜ਼ੁਲਮ ਅੱਗੋਂ ਹੱਸ ਹੱਸ ਕੇ।
ਸੋ ਇਦਾਂ ਦੇ ਹਾਦਸੇ ਜਿਹੜੇ ਹੋ ਜਾਂਦੇ ਆ।
ਬਾਬਾ ਜੀ ਝਬਾਲ ਦੀ ਸਾਧ ਸੰਗਤਾਂ ਸਾਰੀ, ਸਾਰੇ ਅੱਡੇ ਦੇ ਪ੍ਰੇਮੀਆਂ ਨੇ, ਸਾਰੇ ਅੱਡੇ ਪਿੰਡ ਵਾਲਿਆਂ ਰਲ ਕੇ, ਸਾਰੇ ਮੋਹਤਬਰ ਸੱਜਣ, ਕਾਰਾਂ ਵਾਲਿਆਂ ਨੇ, ਵੀਰਾਂ ਦੁਕਾਨਾਂ ਵਾਲਿਆਂ ਨੇ, ਚਾਹ ਵਾਲਿਆਂ ਨੇ, ਰੇਹੜੀਆਂ ਵਾਲਿਆਂ ਨੇ ਰਲ ਕੇ ਮਹਾਰਾਜ ਦੀ ਕਿਰਪਾ ਲਾ ਕੇ ਘਰਾਂ ਵਾਲਿਆਂ ਨੇ, ਸਾਰਿਆਂ ਨੇ ਗੁਰੂ ਦੀ ਕਿਰਪਾ ਹੋਈ ਆ ਤੇ ਕੰਮ ਚੱਲਿਆ ਜੀ। ਇਹ ਲੰਗਰ ਚੱਲਣ ਦਿਆ, ਭੰਡਾਰਾ, ਚਾਹ ਪਕੌੜੇ, ਸਾਰਾ ਕੁਝ ਮਾਲਕ ਦੀ ਕਿਰਪਾ, ਸਭ ਕੁਝ ਚੱਲਣ ਦਿਆ ਤੇ ਸਾਰੇ ਝਬਾਲ 'ਚ ਹੀ ਚੱਲਣ ਦਿਆ ਸਰਦਾਰ ਜੀ। ਪੂਰੀ ਕਿਰਪਾ ਜਿਉਂ ਬਾਬੇ ਦੀਪ ਸਿੰਘ ਦੇ ਸ਼ਹੀਦਾਂ ਤੋਂ ਤੁਰ ਪਈਏ ਤੇ ਬਾਬੇ ਪਹੂਵਿੰਡ ਤੱਕ ਪੂਰੀ ਕਿਰਪਾ, ਜਗ੍ਹਾ ਜਗ੍ਹਾ ਹੀ ਲੰਗਰ ਆ, ਟੁੱਟ ਲੰਗਰ ਚੱਲਣ ਦਿਆ ਜੀ। ਇਹ ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਦੇ ਕੰਮ ਇਹ ਚੱਲੀ ਜਾਂਦਾ, ਮਾਲਕ ਦੀ ਕਿਰਪਾ ਜੀ। ਸ਼ੁਕਰ ਆ ਜੀ ਮਾਲਕ ਦਾ, ਸ਼ੁਕਰ ਆ ਸਾਰੀ ਸੰਗਤ ਦੇ ਉੱਤੇ ਮਹਾਰਾਜ ਮਿਹਰ ਭਰਿਆ ਹੱਥ ਰੱਖੇ ਤੇ ਇਹ ਸੰਗਤ ਦੀ ਕਿਰਪਾ ਦੇ ਸਾਰੇ ਕੰਮ ਚੱਲਦੇ।
ਕਈਓ ਧੂਰ ਆਪੇ ਆਪ ਆਪ ਧੂਰ ਅੰਤਰ ਜਤ ਜਿਤ ਆਖਣਾ ਨਾਨਕ ਜਾਣਿਆ ਖੁਦਾ। ਸਰਬ ਭੂਤ ਆਪ ਵਸਾਵਾ, ਸਰਬ ਮੈਂ ਆਪ ਹਰ ਸਗਲ ਸੁਨ ਰਈਦਾਸਾ, ਆਪਣਾ ਆਪਣ ਜਸ ਆਪੇ ਸੁਣਾ। ਆਵ ਉਤਮ ਸਲੋਕ ਸਾਧ ਕੇ ਬਚਨ, ਮੀਤ ਲਾਲ ਦੇ ਰਤਨ। ਸੁਣਤ ਕਮਾਵਤ ਹੋ ਉਦਾਰ, ਆਸਰੇ ਲੋਕੇ ਨਿਸਾਰ। ਸਫਲ ਜੀਵਨ ਸੋ ਕਾ ਜਾ ਕੈ ਮਨ ਲਾਗਾ ਹਰ ਰੰਗ। ਜੈ ਜੈ ਸਤਨਾਮ ਸੁਆਗੇ, ਸੁਣ ਸੁਣ ਆਨੰਦ ਕਰ ਪ੍ਰਭਾ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਧੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਧੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ।
ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸੰਤ ਸੰਗਤ ਰਾਮ ਹਿਰਦੈ ਬਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਵਲਾ ਨਹੀਂ ਜਾਣਾ। ਕਹਿ ਕਬੀਰਾ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਈ। ਕਹਿ ਕਬੀਰਾ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਮਹਾਨ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ ਕਿ ਸਮੂਹ ਸਾਧ ਸੰਗਤ ਅੱਡਾ ਝਬਾਲ ਅਤੇ ਦੁਕਾਨਦਾਰ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਧ ਸੰਗਤ ਨੂੰ ਪਤਾ ਹੈ ਕਿ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਸਮੂਹ ਸਾਧ ਸੰਗਤ ਅੱਡਾ ਝਬਾਲ ਵੱਲੋਂ ਜੋ ਕਿ ਲੰਗਰ ਪ੍ਰਸ਼ਾਦਾ ਲਾਇਆ ਗਿਆ ਏ। ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜੋ ਕਿ ਪਾਲਕੀ ਸਾਹਿਬ ਬਾਬਾ ਜੀ ਦਾ ਅੰਮ੍ਰਿਤਸਰ ਸਾਹਿਬ ਤੋਂ ਹੋ ਕੇ ਪਹੂਵਿੰਡ ਸਾਹਿਬ ਜਾਏਗਾ। ਜੀ ਆਇਆਂ ਨੂੰ, welcome Baba ji. ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਅੱਡਾ ਝਬਾਲ ਦੇ ਸਮੂਹ ਦੁਕਾਨਦਾਰ ਦੇ ਸਮੂਹ ਲੋਕਾਂ ਵੱਲੋਂ ਲੰਗਰ ਪ੍ਰਸ਼ਾਦਾ ਲਾਇਆ ਗਿਆ ਜੀ। ਮਹਾਰਾਜ ਜੀ ਦੇ ਨਗਰ ਕੀਰਤਨ ਨੂੰ ਜੀ ਆਇਆਂ ਕਹਿਣ ਵਾਸਤੇ ਸਾਰੇ ਅਸੀਂ ਇੱਥੇ ਸਾਰੇ ਇਕੱਤਰ ਹੋਏ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲੰਗਰ ਅੱਡਾ ਝਬਾਲ ਸਮੂਹ ਸਾਧ ਸੰਗਤ ਵੱਲੋਂ ਹਰ ਸਾਲ ਲਾਇਆ ਜਾਂਦਾ। ਵੀਰ ਜੀ, ਸਾਰੀ ਸੰਗਤ ਰਲ ਮਿਲ ਕੇ ਇਹ ਲੰਗਰ ਹਰ ਸਾਲ ਲਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੜੀ ਚੌਲ ਦਾ ਵੀਰ ਜੀ ਲੰਗਰ ਛਕ ਕੇ ਜਾਓ। ਪੰਦਰਾਂ ਤਰੀਕ ਨੂੰ ਸ਼ਿਵਰਾਤਰੀ ਆ ਰਹੀ ਆ। ਇਸ ਪਾਰਟੀ ਦੇ ਵਿੱਚ, ਇਸ ਵੀਰਾਂ ਦੇ ਵਿੱਚ ਕੋਈ ਮਤਭੇਦ ਨਹੀਂ, ਨਾ ਕਿੰਤੂ ਪਰਿੰਤੂ ਹੈ। ਬੋਲੇ ਸੋ ਨਿਹਾਲ।
ਉਹ ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਰੰਬੀ ਸੀਸ ਉੱਤੇ ਵੱਜੇ ਸਿੰਘ ਸ਼ੇਰ ਵਾਂਗੂ ਗੱਜੇ, ਰੰਬੀ ਸੀਸ ਉੱਤੇ ਵੱਜੇ ਸਿੰਘ ਸ਼ੇਰ ਵਾਂਗੂ ਗੱਜੇ।
ਸਿਰ ਉੱਤੇ ਵੱਜੇ ਸਿੰਘ ਸ਼ੇਰ ਵਾਂਗੂ ਗੱਜੇ, ਰੰਬੀ ਸਿਰ ਵਿੱਚ ਵੱਜੇ ਸਿੰਘ ਸ਼ੇਰ ਵਾਂਗੂ ਗੱਜੇ।
ਉਹ ਵੀ ਹੱਸਦੇ ਨੇ ਬਾਣੀ ਪੜ੍ਹੇ ਸਿੱਖੀ ਤਨ ਹੋ ਗਈ ਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਮਾਈ ਭਾਗੋ ਜੀ ਪਿਆਰੇ ਕੀਤੇ ਜੰਗ ਨੂੰ ਤਿਆਰੇ, ਮਾਈ ਭਾਗੋ ਜੀ ਪਿਆਰੇ ਕੀਤੇ ਜੰਗ ਨੂੰ ਤਿਆਰੇ।
ਮਾਈ ਭਾਗੋ ਜੀ ਪਿਆਰੇ ਕੀਤੇ ਜੰਗ ਨੂੰ ਤਿਆਰੇ, ਮਾਈ ਭਾਗੋ ਜੀ ਪਿਆਰੇ ਕੀਤੇ ਜੰਗ ਨੂੰ ਤਿਆਰੇ।
ਹੱਥ ਫੜੀ ਸ਼ਮਸ਼ੀਰ ਅੱਗੇ ਤੁਰੀ ਜਾਂਦੀ ਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ, ਤੇਰੇ ਸਿੰਘਾਂ ਦੇ
ਆ ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ, ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ, ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਭਾਈ ਜੀ ਦਿਆਲਾ, ਭਾਈ ਜੀ ਦਿਆਲਾ,
ਭਾਈ ਜੀ ਦਿਆਲਾ,
ਦੇਗ ਦਾ ਓ ਬਾਲਾ, ਦੇਗ ਦਾ ਓ ਬਾਲਾ,
ਦੇਖਦਾ ਬਾਲਾ, ਦੇਖਦਾ ਬਾਲਾ।
ਅੱਗ ਮਚੀ ਜਾਂਦੀ ਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਪਾਲਕੀ ਸਾਹਿਬ ਕਿੱਥੇ ਆ?
ਵਾਲੀ ਹੱਦ ਹੋ ਗਈ ਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਗੱਡੀ ਚਲ ਗਏ ਤੁਸੀਂ ਸਾਰੇ?
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ,
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਐਸਾ ਗੁਰ।
ਸੋ ਅੰਮ੍ਰਿਤ ਵੇਲੇ ਤੋਂ ਚੱਲੇ ਇਹ ਨਗਰ ਕੀਰਤਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਤੋਂ ਇਸ ਟਾਈਮ ਝਬਾਲ ਵਿਖੇ ਪਹੁੰਚੇ ਨੇ। ਇਸ ਤੋਂ ਅੱਗੇ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਅਸਥਾਨ ਤੇ ਇਹ ਨਗਰ ਕੀਰਤਨ ਪਹੁੰਚੇਗਾ। ਸੰਗਤਾਂ ਦਾ ਇੰਨਾ ਪਿਆਰ, ਸਵੇਰ ਦਾ ਇੰਤਜ਼ਾਰ ਕਰ ਰਹੀਆਂ ਸੀਗੀਆਂ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹ ਘੜੀ, ਉਹ ਸਮਾਂ ਆ ਗਿਆ। ਅੰਮ੍ਰਿਤਸਰ ਸਾਹਿਬ ਜੀ ਤੋਂ ਲੈ ਕਰਕੇ ਪਹੁਵਿੰਡ ਤੱਕ ਸੰਗਤ ਦਾ ਦਰਿਆ ਜਿਹੜਾ ਵਗ ਰਿਹਾ ਸਵੇਰ ਦਾ, ਆਪ ਜੀ ਅੰਮ੍ਰਿਤ ਵੇਲੇ ਤੋਂ ਦਰਸ਼ਨ ਕਰ ਰਹੇ ਹੋ। ਹਰ ਸਾਲ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਤੋਂ ਇੱਕ ਹਫ਼ਤਾ ਬਾਅਦ ਇਹ ਨਗਰ ਕੀਰਤਨ ਸ਼ਹੀਦਾਂ ਸਾਹਿਬ ਜੀ ਤੋਂ ਚੱਲ ਕੇ ਪਹੁਵਿੰਡ ਸਾਹਿਬ ਵਿਖੇ ਪਹੁੰਚਦਾ।
ਖੁਸ਼ੀਆਂ ਦੇ ਜਗਾਰੇ ਜਾਵੇ, ਨਿਹਾਲ ਹੋ ਜਾਵੇ। ਤਾਜਾਂ ਦੇ ਬਾਜਾਂ ਦੇ ਕਲਗੀਆਂ ਦੇ ਪਾਤਸ਼ਾਹ, ਨੀਲੇ ਘੋੜੇ ਦੇ ਸਵਾਰ ਸੱਚੀ ਸਰਕਾਰ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਅੱਠ ਵੱਜ ਚੁੱਕੇ ਨੇ ਤੇ ਨਗਰ ਕੀਰਤਨ ਅਜੇ ਇੱਥੇ ਝਬਾਲ ਵਿਖੇ ਪਹੁੰਚਿਆ ਹੋਇਆ। ਆਪ ਜੀ ਅੰਦਾਜ਼ਾ ਲਗਾ ਸਕਦੇ ਕਿ ਸੰਗਤ ਦਾ ਜਿਹੜਾ ਠਾਠਾ ਮਾਰਦਾ ਸਮੁੰਦਰ ਆ। ਅਜੇ ਤੱਕ ਸੰਗਤ ਜਿਹੜੀ ਅੰਮ੍ਰਿਤਸਰ ਤੋਂ ਆ ਰਹੀ ਆ, ਦਰਸ਼ਨਾਂ ਨੂੰ ਜਾ ਰਹੀ ਆ, ਤੇ ਜਿਹੜੇ ਹੁਣ ਜਾ ਰਹੇ ਨੇ, ਮੇਰਾ ਖਿਆਲ ਕਿ ਰਾਤ ਇੱਕ ਵਜੇ ਵਾਪਸੀ ਇਹਨਾਂ ਦੀ ਹੋਏਗੀ। ਤੇ ਜਿਹੜੀ ਸੰਗਤ ਸਵੇਰ ਦੀ ਚੱਲੀ ਸੀਗੀ ਉਹ ਨਾਲ ਨਾਲ ਵਾਪਸ ਆ ਰਹੀ ਆ। ਦੋਨੋਂ ਸਾਈਡ ਤੇ ਆਪ ਦੇਖ ਸਕਦੇ ਹੋ ਭਾਰੀ ਜਿਹੜਾ ਸੰਗਤ ਦਾ ਇਕੱਠ ਆ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਮੂਹ ਸੰਗਤ ਨੂੰ ਜੀ ਆਖਦੇ ਆ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਖਾਸ ਕਰਕੇ ਜਿੰਨੀਆਂ ਵੀ ਸੰਗਤਾਂ ਬਾਬਾ ਜੀ ਦੇ ਪਾਲਕੀ ਸਾਹਿਬ ਦੇ ਨਾਲ ਆਈਆਂ ਵਾ, ਸਭ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਭਾਈ ਲੱਖਾ ਸਿੰਘ ਜੀ, ਪੂਰੀ ਟੀਮ ਜਿਹੜੀ ਇਹਨਾਂ ਦੀ ਸਵੇਰ ਤੋਂ ਹੀ ਲੰਗਰ ਜਿਹੜਾ ਆਈ ਹੋਈ ਸੰਗਤ ਵਾਸਤੇ ਤਿਆਰ ਕਰਕੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਜਿਹੜੇ ਸੰਗਤਾਂ ਨੂੰ ਛਕਾ ਕੇ ਗੁਰੂ ਸਾਹਿਬ ਦੀਆਂ ਅਸੀਸਾਂ ਲੈਂਦੇ ਨੇ। ਸੋ ਪੂਰੀ ਟੀਮ ਜਿਹੜੀ ਇਸ ਟਾਈਮ ਮਹਾਰਾਜ ਦੇ ਦਰਸ਼ਨ ਕਰਕੇ ਇਸ ਤੋਂ ਬਾਅਦ ਜਿਹੜੇ ਲੰਗਰ ਆ ਪਿੱਛੇ ਸਮਾਪਤੀ ਹੋ ਰਿਹਾ। ਗੁਰੂ ਸਾਹਿਬ ਦੀ ਬਹੁਤ ਅਪਾਰ ਕਿਰਪਾ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਚਰਨਾਂ ਨੂੰ ਭਾਵੇ।
ਭਾਗੋ ਜੀ ਪਿਆਰੇ ਕੀਤੇ ਜੰਗ ਨੂੰ ਤਿਆਰੇ, ਮਾਈ ਭਾਗੋ ਜੀ ਪਿਆਰੇ ਕੀਤੇ ਜੰਗ ਨੂੰ ਤਿਆਰੇ।
ਮਾਈ ਭਾਗੋ ਜੀ ਪਿਆਰੇ ਕੀਤੇ ਜੰਗ ਨੂੰ ਤਿਆਰੇ, ਮਾਈ ਭਾਗੋ ਜੀ ਪਿਆਰੇ ਕੀਤੇ ਜੰਗ ਨੂੰ ਤਿਆਰੇ।
ਹੱਥ ਫੜੀ ਸ਼ਮਸ਼ੀਰ ਅੱਗੇ ਤੁਰੀ ਜਾਂਦੀ ਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਆ ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ, ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ, ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਭਾਈ ਜੀ ਦਿਆਲਾ, ਭਾਈ ਜੀ ਦਿਆਲਾ।